ਮੋਹਾਲੀ ਦੇ ਸੈਕਟਰ 86 ਵਿੱਚ ਵਾਪਰਿਆ ਦਰਦਨਾਕ ਹਾਦਸਾ। ਥਾਰ ਸਵਾਰ ਨੌਜਵਾਨ ਦੀ ਥਾਰ ਪਲਟਣ ਕਾਰਨ ਹੋਈ ਮੌਕੇ ਤੇ ਮੌਤ। ਪ੍ਰਾਪਤ ਜਾਣਕਾਰੀ ਅਨੁਸਾਰ ਥਾਰ ਸਵਾਰ ਸਾਹਿਲ ਲੁਧਿਆਣਾ ਵਾਸੀ ਆਪਣੀ ਮੰਗੇਤਰ ਅਤੇ ਆਪਣੇ ਮਿੱਤਰ ਅਤੇ ਉਸ ਦੀ ਪਤਨੀ ਨਾਲ ਘਰ ਵੱਲ ਜਾ ਰਿਹਾ ਸੀ। ਠੇਕੇਦਾਰ ਵੱਲੋਂ ਸੜਕ ਦੀ ਮੁਰੰਮਤ ਨੂੰ ਲੈ ਕੇ ਸੜਕ ਤੇ ਪੱਟੇ ਹੋਏ ਡੂੰਘੇ ਖੱਡੇ ਵਿੱਚ ਥਾਰ ਗੱਡੀ ਜਾ ਪਲਟੀ, ਜਿਸ ਕਾਰਨ ਸਾਹਿਲ ਦੀ ਹੋਈ ਮੌਕੇ ਤੇ ਮੌਤ। 3 ਮਹੀਨੇ ਬਾਅਦ ਘਰ ਵਿੱਚ ਵੱਜਣੀਆਂ ਸੀ ਸ਼ਹਿਨਾਈਆਂ, ਲੇਕਿਨ ਪ੍ਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਖੁਸ਼ੀਆਂ ਮਾਤਮ ਦੇ ਮਾਹੌਲ ਵਿੱਚ ਬਦਲ ਗਈਆਂ। ਮੋਹਾਲੀ ਦੇ ਥਾਣਾ ਸੋਹਾਣਾ ਪੁਲਿਸ ਵੱਲੋਂ ਠੇਕੇਦਾਰ ਖਿਲਾਫ ਕੰਮ ਵਿੱਚ ਅਣਗਹਿਲੀ ਵਰਤਣ ਦੀਆਂ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰ ਲਿਆ ਹੈ।
ਇਨਫੋਰਮੇਸ਼ਨ ਆਈ ਸੀ ਕਿ ਸਾਹਿਲ ਨਾਂ ਦਾ ਵਿਅਕਤੀ, ਮੁੰਡਾ ਜਿਹੜਾ 27 ਸਾਲ ਜਿਹਦੀ ਉਮਰ ਹੈ, ਵੀ ਉਹਦੀ ਇੱਕ ਥਾਰ ਪਲਟਣ ਦੇ ਨਾਲ ਐਕਸੀਡੈਂਟ 'ਚ ਡੈਥ ਹੋ ਗਈ ਹੈ। ਤੇ ਜਦੋਂ ਇਹਨੂੰ ਵੈਰੀਫਾਈ ਕੀਤਾ ਗਿਆ, ਇੱਕ ਸੈਕਟਰ 86 ਦੇ ਨਾਲ ਇੱਕ ਰੋਡ ਵਾਈਡਨਿੰਗ ਦਾ ਕੰਮ ਚੱਲ ਰਿਹਾ, ਜਿਹੜਾ ਕਿ ਐਸਐਸ ਬਿਲਡਰਸ ਨਾਂ ਦੇ ਕੰਟਰੈਕਟਰ ਜਿਨ੍ਹਾਂ ਕੋਲ ਇਹ ਕੰਮ ਹੈ ਜੀ, ਜਿਨ੍ਹਾਂ ਦੇ ਅੱਗੇ ਸਬਸਿਡੀਰੀ ਕੋਈ ਕੰਪਨੀਆਂ ਦਾ ਕੋਈ ਕੰਮ ਹੈ, ਤੇ ਉਹਨਾਂ ਨੇ ਵਿਦਆਊਟ ਐਨੀ ਪ੍ਰੀਕਾਸ਼ਨਰੀ ਮੈਜਰਸ ਨਾ ਤਾਂ ਉੱਥੇ ਕੋਈ ਟੇਪਿੰਗ ਕੀਤੀ ਹੈ, ਨਾ ਕੋਈ ਬੈਰੀਕੇਡ, ਨਾ ਕੋਈ ਰੋਡ ਸਾਈਨਸ ਲਾਏ ਨੇ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਵੀ ਇੱਥੇ ਅੱਗੇ ਕੰਸਟਰਕਸ਼ਨ ਚੱਲ ਰਹੀ ਹੈ। ਤੇ ਉਹ ਜਦੋਂ ਗੱਡੀ ਰਾਤ ਨੂੰ ਆਪਦੀ ਫਿਓਂਸੇ, ਚਾਰ ਜਾਣੇ, ਮਤਲਬ ਦੋ ਕਪਲਸ ਆ ਰਹੇ ਸੀ ਆਪਦੇ ਵਿਆਹ, ਮੁੰਡੇ ਦਾ 3 ਮਹੀਨੇ ਬਾਅਦ ਵਿਆਹ ਸੀ, ਉਹ ਤਿਆਰੀਆਂ ਕਰਕੇ, ਉਹਨੇ ਸ਼ਾਪਿੰਗ ਕਰਕੇ ਆ ਰਹੇ ਸੀ, ਤਾਂ ਉਹਦੀ ਉਹ ਖੱਡੇ ਦੇ ਵਿੱਚ ਜਿਹੜੀ ਗੱਡੀ ਇੰਬੈਲੈਂਸ ਹੋਣ ਨਾਲ ਗੱਡੀ ਪਲਟ ਗਈ ਤੇ ਜਿਹੜਾ ਡਰਾਈਵ ਕਰ ਰਿਹਾ ਸੀ ਮੁੰਡਾ, ਉਹਦੀ ਡੈਥ ਹੋ ਗਈ ਹੈ ਜੀ। ਇਹਦੇ 'ਚ ਅਸੀਂ ਇਹਦੀ ਮਦਰ ਵਿਜੇ ਕੁਮਾਰੀ, ਉਹਨਾਂ ਦੀ ਸਟੇਟਮੈਂਟ ਲੈ ਕੇ ਐਸਐਸ ਬਿਲਡਰਸ ਨਾਮ ਦੇ ਕੰਟਰੈਕਟਰ ਨੇ, ਜਿਨ੍ਹਾਂ ਕੋਲ ਇਹ ਸਾਰੇ ਇਸ ਰੋਡ ਦਾ ਕੰਟਰੈਕਟ ਹੈ, ਉਹਨਾਂ ਦੇ ਉੱਤੇ ਐਫਆਈਆਰ ਦਰਜ ਕਰਤੀ ਹੈ। FIR number 329 dated 18/11/2024 under sections 106 ਜ਼ਿਮਨ 1 BNS ਅਤੇ 198 ਮੋਟਰ ਵਹੀਕਲ ਐਕਟ, ਇਹ ਦੋਨਾਂ ਧਾਰਾਵਾਂ ਦੇ ਅੰਡਰ ਅਸੀਂ ਇਹਦੀ ਮਤਲਬ ਕਿ ਐਫਆਈਆਰ ਦਰਜ ਕਰਤੀ ਹੈ ਤੇ ਉਹਦੀ ਜਲਦ ਤੋਂ ਜਲਦ ਉਹਦੀ ਅਰੈਸਟ ਪਾ ਲਈ ਜਾਵੇਗੀ।
ਸਰ, ਇੱਕ ਲਗਾਤਾਰ ਦੇਖਣ ਜਾ ਰਿਹਾ ਕਿ ਏਅਰਪੋਰਟ ਰੋਡ ਜਾਂ ਆਪਣਾ ਏਰੀਆ ਵੱਡਾ ਹੋਣ ਦੇ ਕਾਰਨ ਕੰਸਟਰਕਸ਼ਨ ਵਰਕ ਕਾਫੀ ਚੱਲਦਾ ਇੱਥੇ, ਤੇ ਕਾਫੀ ਬਿਲਡਰਸ ਵੱਲੋਂ ਜਾਂ ਕਹਿ ਦਈਏ ਕਿ ਨੈਗਲੀਜੈਂਸੀ ਵਰਤੀ ਜਾ ਰਹੀ ਹੈ, ਕੋਈ ਅਜੇ ਮਤਲਬ ਪ੍ਰੀਕਾਸ਼ਨਸ ਨਹੀਂ ਲਈ ਜਾ ਰਹੇ, ਤੇ ਉਹਨਾਂ ਦੇ ਰਿਗਾਰਡਿੰਗ ਕੋਈ ਕਾਰਵਾਈ ਜਾਂ ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਹਾਂਜੀ, ਬਿਲਕੁਲ ਜੀ। ਜਿੱਥੇ ਤੇ ਕੰਸਟਰਕਸ਼ਨ ਵਰਕ ਚੱਲ ਰਿਹਾ ਹੈ ਤੇ ਜਿਹੜੇ ਲੇਡ ਪ੍ਰੋਟੋਕਾਲਸ ਨੇ ਤੇ ਜਿਹੜਾ ਵੀ ਕੋਈ ਬਿਲਡਰ ਜਾਂ ਕੰਟਰੈਕਟਰ ਇਹਨਾਂ ਨੂੰ ਨਹੀਂ ਫੋਲੋ ਕਰ ਰਿਹਾ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ। ਇਹਦੇ ਵਿੱਚ ਵੀ ਅਸੀਂ ਜਿਹੜੇ ਮੋਸਟ ਸਟ੍ਰਿੰਜੈਂਟ ਜਿਹੜੇ ਆਪਣੇ ਸੈਕਸ਼ਨਸ ਹੈਗੇ ਉਹ ਲਾਏ ਆ, ਮਤਲਬ ਕਿ ਜਿਵੇਂ 106 1 ਬੀਐਨਐਸ, ਜਿਹਦੇ ਵਿੱਚ negligence that has caused death, ਅਤੇ 198 ਮੋਟਰ ਵਹੀਕਲ, ਦੋਹਾਂ ਮਤਲਬ ਸਟ੍ਰਿੰਜੈਂਟ ਧਾਰਾਵਾਂ ਦੇ ਅੰਡਰ ਇਹ 'ਚ ਪਰਚਾ ਦਰਜ ਕੀਤਾ ਗਿਆ ਤੇ ਜਲਦ ਤੋਂ ਜਲਦ ਇਹਦੀ ਗ੍ਰਿਫਤਾਰੀ ਕਰ ਲਈ।